beadbi ਮਾਮਲੇ ਵਿੱਚ supreme court ਨੇ ਛੇ ਕੇਸ ਡਿਸਮਿਸ ਕਰ ਦਿੱਤੇ ਨੇ। ਮੋਗਾ ਜ਼ਿਲ੍ਹੇ ਦੇ ਸਮਾਲਸਰ ਵਿੱਚ ਹੋਈ ਬੇਅਦਬੀ ਮਾਮਲੇ ਦੀ ਸੁਣਵਾਈ ਚੰਡੀਗੜ੍ਹ ਜਾਂ ਕਿਸੇ ਹੋਰ ਜ਼ਿਲ੍ਹੇ ਵਿੱਚ ਤਬਦੀਲ ਕਰਨ ਦੀ ਸੁਣਵਾਈ ਸਮੇਂ supreme court ਦਾ ਇਹ ਫੈਸਲਾ ਆਇਆ। supreme court ਦੇ ਸੀਨੀਅਰ ਵਕੀਲ ਐਚ ਐਸ phoolka ਇਸ ਮੌਕੇ ਪੇਸ਼ ਹੋਏ। ਉਹਨਾਂ ਜਾਣਕਾਰੀ ਦਿੱਤੀ ਕਿ supreme court ਨੇ ਫੈਸਲਾ ਉਲਟ ਦਿੱਤਾ ਹੈ ਅਤੇ ਛੇ ਦੇ ਛੇ ਕੇਸ ਡਿਸਮਿਸ ਕਰ ਦਿੱਤੇ ਨੇ। ਕਿਸੇ ਸਮੇਂ ਆਮ ਆਦਮੀ ਪਾਰਟੀ ਦੇ ਸਿਰਕੱਢ ਨੇਤਾ ਰਹੇ ਅਤੇ ਇਸੇ ਪਾਰਟੀ ਦੀ ਟਿਕਟ ਉੱਤੇ ਦਾਖਾ ਤੋਂ ਵਿਧਾਇਕ ਚੁਣੇ ਜਾਣ ਵਾਲੇ ਐਡਵੋਕੇਟ phoolka ਨੇ ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਵੀ ਘੇਰਿਆ। ਉਹਨਾਂ ਦੋਸ਼ ਲਾਇਆ ਕਿ ਬੇਅਦਬੀ ਵਰਗੇ ਗੰਭੀਰ ਮਾਮਲੇ ਨੂੰ ਪੰਜਾਬ ਸਰਕਾਰ ਹਲਕੇ ਵਿੱਚ ਲੈ ਰਹੀ ਹੈ। ਉਹਨਾਂ ਇਸ ਦੇ ਨਾਲ ਹੀ ਅਕਾਲੀਆਂ ਦੀ ਸਰਕਾਰ ਵੇਲੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਅਤੇ ਉਦੋਂ ਦੇ ਪੰਜਾਬ ਪੁਲਿਸ ਦੇ ਮੁਖੀ ਸੁਮੇਧ ਸੈਣੀ ਉੱਤੇ ਵੀ ਉਂਗਲ ਚੁੱਕੀ ਅਤੇ ਕੁਝ ਦੋਸ਼ ਲਾਏ। ਉਹਨਾਂ ਕਿਹਾ ਕਿ ਸਮਾਂ ਰਹਿੰਦੇ ਸਭ ਠੀਕ ਹੋ ਗਿਆ, ਨਹੀਂ ਇਹ ਵੱਡਾ ਕਲੰਕ ਵੀ ਉਲਟਾ ਸਿੱਖਾਂ ਉੱਤੇ ਲੱਗਣਾ ਸੀ, ਜਿਸ ਦੀ ਪੂਰੀ ਤਿਆਰੀ ਕਰ ਲਈ ਗਈ ਸੀ।
ਬੇਅਦਬੀ ਦੇ ਕੇਸਸ ਜੋ ਸੀਗੇ, supreme court ਦੇ ਵਿੱਚ ਅੱਜ ਲੱਗੇ ਸੀ। ਜਿਹੜੇ ਮੁਲਜ਼ਮ ਆ, ਉਹਨਾਂ ਨੇ ਆ ਕੇ supreme court ਦੇ ਵਿੱਚ ਪਟੀਸ਼ਨ ਪਾਈ ਸੀ ਕਿ ਸਾਡੇ ਜਿਹੜੇ ਕੇਸ ਆ, ਉਹ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ ਟ੍ਰਾਂਸਫਰ ਕੀਤੇ ਜਾਣ, ਕਿਉਂਕਿ ਇੱਥੇ ਇਹ ਕੇਸਾਂ ਦਾ ਸਾਨੂੰ ਖਤਰਾ ਤੇ ਇਹਨਾਂ ਨੂੰ ਟ੍ਰਾਂਸਫਰ ਕਰਕੇ ਇਹਨਾਂ ਨੂੰ ਇੱਥੋਂ ਕਰ ਦਿੱਤੇ ਜਾਣ। ਪਹਿਲਾਂ ਵੀ ਇਹਨਾਂ ਨੇ ਇੱਕ ਇਹ ਪਟੀਸ਼ਨ ਪਾਈ ਸੀ ਦੋ ਹਜ਼ਾਰ ਵੀਹ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੀ ਪਟੀਸ਼ਨ ਡਿਸਮਿਸ ਹੋ ਗਈ ਸੀ। ਉਸ ਤੋਂ ਮਗਰੋਂ ਜਦੋਂ ਆ ਪਿੱਛੇ ਜੇਲ੍ਹ ਵਿੱਚ ਕਤਲ ਹੋਏ, ਤਾਂ ਉਦੋਂ ਮਗਰੋਂ ਇਹਨਾਂ ਨੇ ਫੇਰ ਆ ਕੇ ਕੁਝ ਦੂਜੇ ਮੁਲਜ਼ਮਾਂ ਨੇ ਆ ਕੇ ਪਟੀਸ਼ਨ ਪਾਈ। ਇਹ supreme court ਨੇ ਉਹਨੂੰ ਅਲਾਉ ਕਰਤਾ। ਉਹਨਾਂ ਨੇ ਤੇ ਕੇਸਸ ਕਿਹਾ ਕਿ ਫਰੀਦਕੋਟ ਤੇ ਬਠਿੰਡੇ ਦੇ ਜਿਹੜੇ ਕੇਸ ਚੱਲ ਰਹੇ ਸੀ ਉਹਨਾਂ ਮੁਲਜ਼ਮਾਂ ਦੇ, ਉਹਨਾਂ ਨੂੰ ਚੰਡੀਗੜ੍ਹ ਟ੍ਰਾਂਸਫਰ ਕਰ ਦਿੱਤਾ। ਹੁਣ ਜਿਹੜੇ ਇਹ ਇਹ ਮੁਲਜ਼ਮ ਨੇ, ਇਹ ਮੋਗੇ ਵਾਲੇ ਤੇ ਮੋਗੇ ਦਾ ਕੇਸ ਆ ਜੋ ਸਮਾਲਸਰ ਥਾਣੇ ਦਾ, ਜਿਹਦੇ ਚ ਗੁਰਸੇਵਕ ਸਿੰਘ ਕੰਪਲੇਨੈਂਟ ਨੇ, ਉਹਨਾਂ ਨੇ ਪਾਇਆ ਤੇ ਨਾਲ ਇਹ ਹੋਰ ਜਿਹੜੇ ਮੁਲਜ਼ਮ ਸੀ। ਪਟੀਸ਼ਨ ਅੱਜ ਛੇ ਪਟੀਸ਼ਨਾਂ ਲੱਗੀਆਂ ਸੀ ਅੱਜ, ਜਿਹੜੀਆਂ ਇੱਕ ਹੈ ਇਹਦੇ ਵਿੱਚ ਬਲਜੀਤ ਸਿੰਘ, ਇੱਕ ਸੁਖਜਿੰਦਰ ਸਿੰਘ ਤੇ ਜਤਿੰਦਰ ਵੀਰ ਅਰੋੜਾ ਤੇ ਇੱਕ ਹੋਰ ਬਲਜੀਤ ਸਿੰਘ ਦੀ ਹੈ ਤੇ ਇੱਕ ਸੀਗੀ ਇਹ ਪ੍ਰਿਥਵੀ ਸਿੰਘ। ਇਹ ਪ੍ਰਿਥਵੀ ਸਿੰਘ ਮੋਗੇ ਵਾਲਾ ਕੇਸ ਆ, ਜਿਹਦੇ ਵਿੱਚ ਜਿਹੜਾ ਸਮਾਲਸਰ ਥਾਣੇ ਵਿੱਚ ਰਜਿਸਟਰ ਹੋਇਆ ਸੀ ਤੇ ਗੁਰਸੇਵਕ ਸਿੰਘ ਹੋਰਾਂ ਨੇ ਕੰਪਲੇਂਟ ਕੀਤੀ ਸੀ ਚਾਰ ਨਵੰਬਰ ਚਾਰ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਉੱਥੇ guru granth sahib ਮਹਾਰਾਜ ਦੇ ਅੰਗਾਂ ਨੂੰ ਉੱਥੇ ਬੇਅਦਬੀ ਕੀਤੀ ਸੀ, ਪਾੜ ਕੇ ਸੁੱਟਿਆ ਹੋਇਆ ਸੀ। ਗੁਰਸੇਵਕ ਸਿੰਘ ਇਹ ਚ ਕੰਪਲੇਨੈਂਟ ਆ। ਉਹਨਾਂ ਨੇ ਲਗਾਤਾਰ ਉਹ ਕੇਸ ਫਾਈਲ ਕਰਦੇ, ਪਰਸਿਊ ਕਰਦੇ ਆ ਰਹੇ ਆ ਇਹਨੂੰ। ਉਹ ਇਹ ਸਾਰੇ ਕੇਸਾਂ supreme court ਲੱਗੇ ਸੀ ਤੇ ਅੱਜ supreme court ਦੇ ਵਿੱਚ ਮੈਂ ਗੁਰਸੇਵਕ ਸਿੰਘ ਹੋਰਾਂ ਵੱਲੋਂ ਪੇਸ਼ ਹੋਇਆ। ਇਹ ਪ੍ਰਿਥੀ ਸਿੰਘ ਵਾਲਾ ਕੇਸ, ਇਸ ਕੇਸ ਦੇ ਵਿੱਚ ਉਹਨਾਂ ਨੂੰ, ਪ੍ਰਿਥੀ ਸਿੰਘ ਹੋਰਾਂ ਨੂੰ ਸਜ਼ਾ ਮੈਜਿਸਟ੍ਰੇਟ ਨੇ ਮੋਗੇ ਦੀ ਕੋਰਟ ਨੇ ਕਰਤੀ ਆ।
ਤਿੰਨ ਬੰਦਿਆਂ ਨੂੰ ਸਜ਼ਾ ਕੀਤੀ ਆ, ਦੋਵਾਂ ਬੰਦਿਆਂ ਨੂੰ ਛੱਡ ਦਿੱਤਾ, ਦੋਵਾਂ ਨੂੰ ਛੱਡਿਆ। ਗੁਰਸੇਵਕ ਸਿੰਘ ਨੇ ਉਹ ਅਪੀਲ ਉਹਦੇ ਖਿਲਾਫ ਫਾਈਲ ਕੀਤੀ ਜਿਹੜੇ ਦੋਵਾਂ ਨੂੰ ਛੱਡਿਆ। ਜਿਨ੍ਹਾਂ ਤਿੰਨਾਂ ਨੂੰ ਸਜ਼ਾ ਹੋਈ ਆ, ਪ੍ਰਿਥਵੀ ਸਿੰਘ ਤੇ ਅਮਰਦੀਪ ਸਿੰਘ, ਉਹਨਾਂ ਨੇ ਅਪੀਲ ਕੀਤੀ ਆਪਣੀ ਸਜ਼ਾ ਦੇ ਖਿਲਾਫ। ਇਹ ਦੋਨੇ ਅਪੀਲਾਂ ਇਹ ਪ੍ਰਿਥਵੀ ਸਿੰਘ ਕਹਿ ਰਿਹਾ ਸੀ ਕਿ ਸਾਡੀਆਂ ਪਹਿਲੇ ਕੇਸਾਂ ਦੇ ਨਾਲ ਹੀ ਚੰਡੀਗੜ੍ਹ ਟ੍ਰਾਂਸਫਰ ਕੀਤੀਆਂ ਜਾਣ, ਤੇ ਇਹ supreme court ਇਹ ਮੈਟਰ ਕਾਫੀ ਦੇਰ ਦਾ ਚੱਲ ਰਿਹਾ। ਨੋਟਿਸ supreme court ਨੇ ਇਸ਼ੂ ਕੀਤਾ ਸੀ ਪੰਜ ਜੁਲਾਈ ਦੋ ਹਜ਼ਾਰ ਤੇਈ ਨੂੰ, ਤੇ ਉਸ ਤੋਂ ਮਗਰੋਂ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਸਰਕਾਰ ਵੱਲੋਂ ਇੱਥੇ ਜੋ ਸਟੈਂਡਿੰਗ ਕੌਂਸਲ ਆ ਪੰਜਾਬ ਸਰਕਾਰ ਦਾ, ਉਹ ਅਪੀਅਰ ਹੋਏ ਤੇ ਉਹਨਾਂ ਨੇ ਪੇਸ਼ ਹੋ ਕੇ ਟਾਈਮ ਲਿਆ ਕੇ ਸਾਨੂੰ ਛੇ ਹਫ਼ਤੇ ਦਾ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ। ਉਸ ਤੋਂ ਮਗਰੋਂ ਅੱਜ ਇਹ ਕੇਸ ਸਾਰੇ ਲੱਗੇ ਸੀ। ਅੱਜ ਫਿਰ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਆ ਕੇ ਪੇਸ਼ ਹੋਇਆ ਔਰ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਟਾਈਮ ਦੇ ਦਿਓ, ਅਸੀਂ ਆਪਣੀ ਰਿਪਲਾਈ ਫਾਈਲ ਕਰਨੀ ਹੈ। ਤਾਂ ਕੋਰਟ ਨੇ ਕਿਹਾ ਕਿ ਤੁਸੀਂ ਪਹਿਲਾਂ ਆਲਰੇਡੀ ਟਾਈਮ ਲੈ ਚੁੱਕੇ ਹੋ ਤੇ ਤੁਹਾਨੂੰ ਟਾਈਮ ਨਹੀਂ ਦਿੱਤਾ ਜਾਏਗਾ। ਜਿਹੜੇ ਉਧਰੋਂ ਪਟੀਸ਼ਨਰ ਸੀ, ਜਿਹੜੇ ਮੁਲਜ਼ਮ ਸੀ, ਉਹਨਾਂ ਵੱਲੋਂ ਇੱਕ ਬਹੁਤ ਸੀਨੀਅਰ ਲੈਵਲ ਦੇ ਵਕੀਲ ਐਡਵੋਕੇਟ ਅਪੀਅਰ ਹੋਏ ਸੀ, ਕਾਫੀ ਨਾਮੀ ਸੀਨੀਅਰ ਵਕੀਲ ਨੇ ਜਿਹੜੇ ਉਹਨਾਂ ਨਾਲ ਪੇਸ਼ ਹੋਏ ਸੀ। ਉਹਨਾਂ ਨੇ ਜ਼ੋਰ ਦਿੱਤਾ ਤੇ ਕੋਰਟ ਨੇ ਕਿਹਾ ਕਿ ਨਹੀਂ, ਅਸੀਂ ਤਾਂ ਸੇਮ ਆਰਡਰ ਪਾਸ ਕਰ ਰਹੇ ਹਾਂ, ਇਹਨਾਂ ਕੇਸਾਂ ਵਿੱਚ ਵੀ ਅਸੀਂ ਇਹਨਾਂ ਨੂੰ ਟ੍ਰਾਂਸਫਰ ਕਰ ਰਹੇ ਹਾਂ ਤੇ ਟ੍ਰਾਂਸਫਰ ਕਰਕੇ ਇਹਨਾਂ ਨੂੰ ਵੀ ਦੂਜੀ ਕੋਰਟ 'ਚ ਭੇਜ ਰਹੇ ਹਾਂ। ਇਹ ਜ਼ਿਲ੍ਹਿਆਂ ਤੋਂ ਹੀ ਟ੍ਰਾਂਸਫਰ ਕਰ ਰਹੇ ਹਾਂ, ਮੋਗੇ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ, ਜ਼ਿਲ੍ਹਿਆਂ 'ਚੋਂ ਟ੍ਰਾਂਸਫਰ ਕਰਦੇ ਨੇ ਤੇ ਚੰਡੀਗੜ੍ਹ ਭੇਜਦੇ ਨੇ। ਤੇ ਮੈਨੂੰ ਫਿਰ ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿਹਦੇ ਲਈ ਅਪੀਅਰ ਹੋ ਰਹੇ ਹੋ? ਜਦੋਂ ਮੈਂ ਕਿਹਾ ਮੈਂ ਕੰਪਲੇਂਟ ਲਈ ਅਪੀਅਰ ਹੋ ਰਿਹਾ ਗੁਰਸੇਵਕ ਸਿੰਘ ਵਾਸਤੇ, ਤੇ ਮੈਂ ਉਹਨਾਂ ਨੂੰ ਜੋ ਕੋਰਟ ਨੂੰ ਤਿੰਨ ਚੀਜ਼ਾਂ ਮੇਨਲੀ ਕਹੀਆਂ। ਮੈਂ ਕਿਹਾ ਤੁਸੀਂ ਇੱਕ ਪਹਿਲੀ ਗੱਲ ਤੇ ਦੇਖੋ, ਇਹ ਗੁਰਸੇਵਕ ਸਿੰਘ ਇਹ ਬੇਲ ਤੇ ਆ, ਗੁਰਸੇਵਕ ਸਿੰਘ ਬੇਲ ਤੇ ਆ ਤੇ ਇਹ ਬੇਲ ਦੇ ਵਿੱਚ ਉੱਥੇ ਹੀ ਰਹਿ ਰਿਹਾ, ਬਾਘੇ ਪੁਰਾਣੇ ਰਹਿ ਰਿਹਾ। ਮੈਂ ਕਿਹਾ ਰਹਿਣ ਵਾਸਤੇ ਤਾਂ ਬਾਘਾ ਪੁਰਾਣਾ ਤੇ ਮੋਗਾ ਜ਼ਿਲ੍ਹਾ ਸੇਫ ਆ, ਪਰ ਅਪੀਲ ਆਰਗੂ ਕਰਨ ਵਾਸਤੇ ਸੇਫ ਨਹੀਂ। ਮੈਂ ਕਿਹਾ ਇਹ ਜੋ ਇਹਨਾਂ ਦੀ ਮਨਸਾ ਕੋਈ ਹੋਰ ਆ, ਇਹ ਸੇਫਟੀ ਵਾਸਤੇ ਨਹੀਂ ਕਰ ਰਹੇ। ਦੂਜੀ ਗੱਲ, ਜਿਹੜੇ ਤੁਸੀਂ ਪਹਿਲਾਂ ਕੇਸ ਟ੍ਰਾਂਸਫਰ ਕੀਤੇ ਆ ਉਹ ਡਿਫਰੈਂਟ ਜ਼ਿਲ੍ਹਿਆਂ ਦੇ ਆ, ਡਿਫਰੈਂਟ ਡੇਟ ਦਾ ਇਨਸੀਡੈਂਟ ਹੈ, ਉਹ ਬਠਿੰਡੇ ਦਾ ਇਨਸੀਡੈਂਟ ਹੈ, ਕੋਟਕਪੂਰੇ ਜ਼ਿਲ੍ਹੇ ਦਾ ਇਨਸੀਡੈਂਟ ਹੈ। ਉਹਨਾਂ ਇਨਸੀਡੈਂਟ ਹੈ ਤੁਸੀਂ ਪਹਿਲਾਂ ਕੇਸ ਟ੍ਰਾਂਸਫਰ ਕੀਤੇ ਆ। ਇਹ ਕੇਸ ਹੈ ਜਿਹੜਾ ਇਨਸੀਡੈਂਟ ਲੈਦਾ, ਸਿਰਫ ਇਹ ਕਿ beadbi guru granth sahib ਦੀ ਹੋਈ ਆ, ਇਹਦਾ ਮਤਲਬ ਸਾਰੇ ਕੇਸ ਤੁਸੀਂ ਇੱਕੋ ਕੋਰਟ 'ਚ ਟ੍ਰਾਂਸਫਰ ਕਰੀ ਜਾਓ। ਮੈਂ ਕਹਿੰਦਾ ਜੀ ਮਨਸਾ ਕੋਈ ਹੋਰ ਆ, ਇਹ ਕੋਰਟ ਆਪਣੀ ਚੂਜ਼ ਕਰਨੀ ਚਾਹੁੰਦੇ ਆ, ਕੋਰਟ ਸਿਲੈਕਟ ਕਰਨੀ ਚਾਹੁੰਦੇ ਆਪਣੀ, ਕਿ ਆਪਣੀ ਮਰਜ਼ੀ ਦੀ ਕੋਰਟ ਵਿੱਚ ਜਾਵੇ। ਮੈਂ ਕਿਹਾ ਮਨਸਾ ਕੋਈ ਉੱਥੇ ਡਰ ਵਾਲਾ ਕੋਈ ਮਾਹੌਲ ਨਹੀਂ ਹੈ। ਦੂਜੀ ਮੈਂ ਕਿਹਾ ਇਹ ਮੰਗ ਰਹੇ ਆ ਕਿ ਜੀ ਮੋਗੇ ਤੋਂ ਚੰਡੀਗੜ੍ਹ ਸ਼ਿਫਟ ਕਰ ਦਿਓ, ਇਹ ਪੰਜਾਬ ਹਾਈ ਕੋਰਟ ਦੀ ਜੁਰਿਸਡਿਕਸ਼ਨ ਆ, ਤੇ ਹਾਈ ਕੋਰਟ ਕਿਉਂ ਨਹੀਂ ਜਾਂਦਾ, supreme court ਆਉਂਦਾ ਕੀ ਮਤਲਬ ਹੋਇਆ?
ਜਦੋਂ ਮੈਂ ਇਹ ਗੱਲਾਂ ਕੋਰਟ ਵਿੱਚ ਆਰਗੂ ਕੀਤਾ ਤੇ ਕੋਰਟ ਨੇ ਇਮੀਡੀਏਟਲੀ supreme court ਦੇ ਜੱਜ ਨੇ ਉਹਨਾਂ ਦੇ ਵਕੀਲ ਨੂੰ ਕਿਹਾ ਕਿ ਅਸੀਂ ਇਹਨੂੰ ਅਲਾਉ ਨਹੀਂ ਕਰਾਂਗੇ, ਇੱਥੇ ਤੁਹਾਡਾ ਆਉਣ ਦਾ ਕੋਈ ਮਤਲਬ ਨਹੀਂ, ਜੋ ਤੁਸੀਂ ਜਾਣਾ ਜਾ ਕੇ ਕਹੋ, ਹਾਈ ਕੋਰਟ 'ਚ ਕਹੋ, supreme court ਬਿਲਕੁਲ ਇਹਨਾਂ ਕੇਸਾਂ ਨੂੰ ਨਹੀਂ ਐਂਟਰਟੇਨ ਕਰੇਗੀ, ਕਿਉਂਕਿ ਇੱਥੇ ਉਹ ਪਹਿਲੇ ਨਾਲੋਂ ਡਿਫਰੈਂਟ ਆ ਮੇਰੇ ਆਰਗੂਮੈਂਟ ਸੁਣ ਕੇ। ਤੇ ਹੁਣ ਉਹ ਕੇਸ ਇੱਥੋਂ ਉਹਨਾਂ ਨੇ ਇਹ ਸਾਰੇ ਦੇ ਸਾਰੇ ਛੇ ਦੇ ਛੇ ਕੇਸ supreme court ਨੇ ਡਿਸਮਿਸ ਕਰਤੇ ਅੱਜ। ਤੇ ਉਹਨਾਂ ਨੂੰ ਕਿਹਾ ਜੇ ਤੁਸੀਂ ਜੇ ਤੁਹਾਡਾ ਕੋਈ ਗ੍ਰੀਵੈਂਸ ਹੈ, ਜੋ ਵੀ ਹੈ, ਤੁਸੀਂ ਹਾਈ ਕੋਰਟ ਜਾਓ ਤੇ ਹਾਈ ਕੋਰਟ ਜਾ ਕੇ ਆਪਣਾ ਕਰੋ, ਹਾਈ ਕੋਰਟ ਇਹਨੂੰ ਸੁਣੇਗੀ ਤੇ ਇੱਥੇ supreme court ਤੁਹਾਨੂੰ ਅਲਾਉ ਨਹੀਂ ਕਰੇਗੀ। ਅਗਲੀ ਗੱਲ ਜਿਹੜੀ ਮੈਨੂੰ ਇੱਕ ਬੜੇ ਅਫਸੋਸ ਦੀ ਗੱਲ ਆ ਕਿ ਪੰਜਾਬ ਸਰਕਾਰ ਇਸ ਕੇਸ ਨੂੰ ਬਹੁਤ ਹੀ ਲਾਈਟਲੀ ਲੈ ਰਹੀ ਹੈ। ਦੇਖੋ, ਪਿਛਲੇ ਵਾਰੀ ਛੇ ਹਫ਼ਤੇ ਦਾ ਟਾਈਮ ਲਿਆ, ਸਟੈਂਡਿੰਗ ਕੌਂਸਲ ਅਪੀਅਰ ਹੋਇਆ। ਅੱਜ ਮੈਨੂੰ ਉਮੀਦ ਸੀ ਕਿ ਕਿਸੇ ਸੀਨੀਅਰ ਐਡਵੋਕੇਟ ਨੂੰ ਪੇਸ਼ ਕਰਾਉਣਗੇ। ਸੀਨੀਅਰ ਐਡਵੋਕੇਟ ਤਾਂ ਕੀ, ਸਟੈਂਡਿੰਗ ਕੌਂਸਲ ਵੀ ਨਹੀਂ ਅਪੀਅਰ ਹੋਏ। ਇੱਕ ਜੂਨੀਅਰ ਵਕੀਲ ਨੂੰ ਲਿਆ ਕੇ ਉੱਥੇ ਖੜਾ ਕਰਤਾ ਵੀ ਆਲਰੇਡੀ ਕੋਰਟ ਨੇ ਪਹਿਲਾਂ ਆਲਰੇਡੀ ਪਾਸ ਕੀਤਾ ਵਾ, ਇਹਨਾਂ ਨੂੰ ਰੋਕਣ ਵਾਸਤੇ ਬਹੁਤ ਜ਼ਬਰਦਸਤ ਉੱਥੇ ਆਰਗੂਮੈਂਟ ਚਾਹੀਦੇ ਸੀ, ਪਰ ਇਹਨਾਂ ਨੇ ਕਰ ਦਿੱਤਾ। ਜਦੋਂ ਉੱਥੋਂ ਕੋਰਟ ਚੋਂ ਬਾਹਰ ਆਏ ਤੇ ਉਹ ਜਿਹੜਾ ਪੂਰੇ ਦਾ ਪੂਰਾ ਗਰੁੱਪ ਉਧਰੋਂ ਜਿਹੜੇ ਡੇਰੇ ਵਾਲਿਆਂ ਵੱਲੋਂ ਕਈ ਵਕੀਲ ਤੇ ਕਿ ਪੂਰਾ ਗਰੁੱਪ ਉਹ ਬਾਹਰ ਆ ਕੇ ਕੋਰਟ 'ਚ ਕਹਿ ਰਹੇ ਸੀ, ਕਹਿੰਦੇ ਅੱਜ ਤਾਂ ਇਹ phoolka ਸਾਹਿਬ ਖਿੱਚ ਕੇ ਲੈ ਗਏ ਨੇ, ਇਸ ਤਰ੍ਹਾਂ ਆਰਡਰ ਲੈ ਗਏ ਸੀ। ਦੇਖੋ, ਇਹਨਾਂ ਕੇਸਾਂ ਦੇ ਵਿੱਚ ਨਾ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ, ਇੰਨੇ ਲਾਈਟਲੀ ਨਾ ਲਓ, ਇਹਨਾਂ ਲਾਈਟਲੀ। ਦੇਖੋ, ਇਹਨਾਂ ਦੀ ਮਨਸਾ ਤੁਸੀਂ ਦੇਖੋ, ਇਹ ਜਿਹੜਾ ਪੰਜਾਬ ਤੋਂ ਬਾਹਰ ਜਾ ਕੇ ਕੇਸ ਹੈ, ਵਕੀਲ ਆਪਣੇ ਸਰਕਾਰੀ ਵਕੀਲਾਂ ਨੂੰ ਕੰਟਰੋਲ ਕਰਨਾ, ਕੀ ਕੀ ਕਰਨਾ, ਕਿ ਇਹ ਇਹ ਸਾਰੀ ਇਹਨਾਂ ਦੀ ਇਹ ਮਨਸਾ ਸੀ। ਪੰਜਾਬ ਸਰਕਾਰ ਇਹਨਾਂ ਕੇਸਾਂ ਨੂੰ ਨਾਲ ਲਾਈਟਲੀ ਨਾ ਲਏ, ਕੇਸਾਂ ਨੂੰ ਥੋੜਾ ਜਿਹਾ ਸੀਰੀਅਸ ਲੈਣਾ ਚਾਹੀਦਾ। ਦੇਖੋ, ਇੱਕ ਪਿਛਲੀ ਸਰਕਾਰ ਵੇਲੇ ਤੁਸੀਂ ਬਾਦਲਾਂ ਵੇਲੇ ਦੇਖੋ, ਬਾਦਲਾਂ ਵੇਲੇ ਕੀ ਹੋਇਆ ਸੀ ਇਹਨਾਂ ਕੇਸਾਂ ਵਿੱਚ। ਬਾਦਲਾਂ ਵੇਲੇ ਤੁਹਾਨੂੰ ਪਤਾ ਜਦੋਂ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਫੜ ਕੇ ਆਪਣਿਆਂ ਨੂੰ ਅੰਦਰ ਕਰਤਾ ਸੀ, ਜਦੋਂ ਉੱਥੇ ਗੋਲੀ ਚੱਲੀ ਸੀ ਕੋਟਕਪੂਰੇ, ਤੇ ਉਦੋਂ ਉਸ ਟਾਈਮ ਦੇ ਉੱਤੇ ਵੀਹ ਅਕਤੂਬਰ ਦੀ ਇਹ ਗੱਲ ਆ ਜਦੋਂ ਗੋਲੀ ਚੱਲੀ, ਚੌਦਾਂ ਨੂੰ beadbi ਹੋਈ ਤੇ ਉੱਥੇ ਜਦੋਂ ਉੱਥੇ ਉਹਨਾਂ ਮੁੰਡਿਆਂ ਨੂੰ ਫੜਿਆ, ਵੀਹ ਨੂੰ ਫੜਿਆ, ਗੋਲੀ ਚੱਲੀ ਸੀ ਚੌਦਾਂ ਨੂੰ, ਵੀਹ ਨੂੰ ਉਹਨਾਂ ਨੂੰ ਮੁੰਡਿਆਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕਰਤਾ, ਉਹਨਾਂ ਨੂੰ ਕੁੱਟਿਆ ਮਾਰਿਆ। ਤੇ ਉਹਨਾਂ ਤੋਂ ਇਹ ਉਹ ਬਾਦਲ ਇਹ ਸੈਣੀ, ਉਹ ਸੁਮੇਧ ਸਿੰਘ ਸੈਣੀ ਤੇ ਉਦੋਂ ਬਾਦਲਾਂ ਦੀ ਸਰਕਾਰ, ਇਹ ਸੁਖਬੀਰ ਬਾਦਲ ਉਹਨਾਂ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉਹਨਾਂ ਤੋਂ ਕਹਾਉਣਾ ਚਾਹੁੰਦੇ ਸੀ ਕਿ ਜੀ ਇਹ ਤਾਂ ਇਹ ਹਰਜਿੰਦਰ ਸਿੰਘ ਮਾਂਝੀ ਤੇ ਢੱਡਰੀਆਂ ਵਾਲੇ ਤੇ ਪੰਥਪ੍ਰੀਤ ਹੋਰਾਂ ਨੇ ਕਰਵਾਇਆ। ਬਲਕਿ ਸਿੱਖ ਕੌਮ ਦੇ ਉੱਤੇ ਹਮੇਸ਼ਾ ਲਈ ਸਾਰੀ ਆਉਣ ਵਾਲੇ ਸਮੇਂ ਲਈ ਕਲੰਕ ਕਿ ਇਹਨਾਂ ਦੇ ਆਪਣੇ ਪ੍ਰਚਾਰਕ, ਇਹਨਾਂ ਦੇ ਆਪਣੇ ਜੋ ਪੂਰੇ ਦੇ ਪੂਰੇ ਜੋ ਇੰਨੇ ਟੌਪ ਲੈਵਲ ਤੇ ਉਹ ਖੁਦ guru granth sahib ਦੀਆਂ ਬੇਅਦਬੀਆਂ ਕਰਾਉਂਦੇ ਆ। ਇਹ ਇਹਨਾਂ ਦੀ ਮਨਸਾ ਸੀ। ਉਹ ਕੋਈ ਵਾਹਿਗੁਰੂ ਨੇ ਕੋਈ ਮਤਲਬ ਕਿ ਇਹ ਜੋ ਸੀ ਉਦੋਂ ਮਿਹਰ ਕੀਤੀ ਮੈਂ ਸੈਣੀ ਨੇ ਤੇ ਇਹਨਾਂ ਨੇ ਬਾਦਲਾਂ ਨੇ ਚੁੱਕ ਕੇ ਸਾਰੇ ਦਾ ਸਾਰਾ ਆਪਣੇ ਤੇ ਪਾ ਦੇਣਾ ਸੀ, ਜਿਹੜਾ ਕਿ ਹੁਣ ਦੇਖੋ ਬਾਅਦ ਦੇ ਵਿੱਚ ਜਦੋਂ ਇਨਕੁਆਰੀ ਹੋਈ, ਜਦੋਂ ਰਣਜੀਤ ਸਿੰਘ ਕਮਿਸ਼ਨ ਬਣਿਆ, ਬਾਅਦ ਦੇ ਵਿੱਚ ਆ ਕੇ ਕੀ ਕੀ ਕਹਾਣੀਆਂ ਨਿਕਲੀਆਂ, ਕੀ ਕੀ ਕੁਝ ਹੋਇਆ, ਜਦੋਂ ਸਹੀ ਇਨਕੁਆਰੀਆਂ ਹੋਈਆਂ ਉਹਦੇ ਪਤਾ ਚੱਲਿਆ ਡੇਰੇਵਾਲ ਨੇ ਕਿਵੇਂ ਕਿਵੇਂ ਕਰਾਇਆ। ਇੱਥੇ ਤਾਂ ਆਪਣੇ ਪ੍ਰਚਾਰਕਾਂ ਤੇ ਪਾਉਣਾ ਚਾਹੁੰਦੇ ਸੀ। ਹੁਣ ਅੱਜ ਵੀ ਜੋ ਹੋ ਰਿਹਾ, ਜੇ ਮਤਲਬ ਕਿ ਅੱਜ ਉਹਨਾਂ ਨੇ ਇੱਕ ਕਰਤਾ ਸੀ ਅਲਾਉ, ਟ੍ਰਾਂਸਫਰ ਕਰ ਦੇਣੇ ਸੀ ਕੇਸ ਆ supreme court ਨੇ। ਉਹ ਜਦੋਂ ਮੈਂ ਉੱਥੇ ਜ਼ੋਰ ਨਾਲ ਆਰਗੂ ਕੀਤਾ, ਉਸ ਤੋਂ ਮਗਰੋਂ ਜਾ ਕੇ ਉਹਨਾਂ ਨੇ ਕੇਸ ਡਿਸਮਿਸ ਕਰਕੇ ਇਹ ਵਾਪਸ ਭੇਜੇ ਆ। ਮੇਰੀ ਹੁਣ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਕਿ ਇਹਨੂੰ ਥੋੜ੍ਹਾ ਸੀਰੀਅਸਲੀ ਲਓ, ਕਿਉਂਕਿ ਜੇਕਰ ਇਹ ਕੇਸ ਪੰਜਾਬ ਚੋਂ ਟ੍ਰਾਂਸਫਰ ਹੁੰਦੇ ਆ ਤਾਂ ਸਰਕਾਰ ਦੇ ਉੱਤੇ ਵੀ ਬਹੁਤ ਉਹਦੀ ਰਿਫਲੈਕਸ਼ਨ ਗਲਤ ਪੈਂਦੀ ਹੈ, ਸਰਕਾਰ ਦੇ ਉੱਤੇ ਵੀ, ਕਿ ਪੰਜਾਬ ਕਿ ਪੰਜਾਬ ਦੇ ਵਿੱਚ ਦਾ ਮਾਹੌਲ ਹੀ ਠੀਕ ਨਹੀਂ ਇਹ ਇਹ ਕਰਕੇ। ਤਾਂ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ। ਜੋ ਪੰਜਾਬ ਹਾਈ ਕੋਰਟ 'ਚ ਪਟੀਸ਼ਨ ਫਾਈਲ ਕਰਨਗੇ, ਉਹਨੂੰ ਪੂਰਾ ਜ਼ੋਰ ਨਾਲ ਉਹਨੂੰ ਅਪੋਜ਼ ਕਰਨਾ ਚਾਹੀਦਾ।